ਨਕੋਦਰ ਦੇ ਸਿਵਲ ਹਸਪਤਾਲ ਵਿੱਚ ਪਹੁੰਚੇ ਹਾਂ, ਜਿੱਥੇ ਅੱਜ ਡਾਕਟਰਾਂ ਨੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਹੜਤਾਲ ਕੀਤੀ ਆ। ਕਾਰਨ ਕਾਰਨ ਸਿਕਿਉਰਿਟੀ। ਕੋਈ ਸਿਕਿਉਰਿਟੀ ਨਹੀਂ ਇੱਥੇ, ਭਾਵੇਂ ਦਿਨੇ ਹੋਵੇ ਭਾਵੇਂ ਰਾਤ ਨੂੰ ਹੋਵੇ। ਅਕਸਰ ਅਸੀਂ ਦੇਖਿਆ ਵਾ, ਅਹ, ਜਿਹੜੇ ਦਵਾਈ ਇੱਥੇ ਲੈਣ ਆਉਂਦੇ ਆ, ਸਾਰਾ ਸਾਰਾ ਦਿਨ ਇੱਥੇ ਫਿਰਦੇ ਰਹਿੰਦੇ ਆ। ਸਿਕਿਉਰਿਟੀ ਨਾਂ ਦੀ ਕੋਈ ਚੀਜ਼ ਨਹੀਂ। ਜਦੋਂ ਪੁਲਿਸ ਨੂੰ ਫੋਨ ਕਰਦੇ ਆ, ਪੁਲਿਸ ਆ ਕੇ ਆਪਣਾ ਥੋੜਾ ਬਹੁਤਾ ਜਿਹੜਾ ਕਰਤੱਵ ਆ ਮ- ਉਹ ਨਿਭਾ ਕੇ ਚਲੇ ਜਾਂਦੇ ਨੇ। ਅੱਜ ਸਟ੍ਰਾਈਕ ਤੇ ਨੇ ਡਾਕਟਰ ਸਾਹਿਬ, ਗੱਲ ਕਰਾਂਗੇ ਕੀ ਕਾਰਨ ਆ। ਇੱਕ ਤਾਂ ਸਿਕਿਉਰਿਟੀ ਦਾ ਕਾਰਨ ਆ, ਕੁਝ ਕੋ ਹੋਰ ਇਹਨਾਂ ਦੇ ਨਿੱਜੀ ਕਾਰਨ ਆ, ਉਹ ਵੀ ਇਹਨਾਂ ਨਾਲ ਪੁੱਛਾਂਗੇ। ਐਸਐਮਓ ਰਜਨੀਸ਼ ਜੀ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar।
ਨਮਸਕਾਰ ਜੀ, thank you ਜੀ ਬਹੁਤ ਬਹੁਤ ਤੁਹਾਡਾ ਸਾਡਾ ਸਾਡੇ ਨਾਲ ਆ ਕੇ ਸਾਡਾ ਸਹਿਯੋਗ ਕਰਨ ਲਈ, ਸਾਡੀ ਗੱਲਾਂ ਸੁਣਨ ਲਈ ਜੀ। Thank you so nice.
Ki sir ਸਮੱਸਿਆ?
ਸਰ, ਸਮੱਸਿਆ ਸਭ ਤੋਂ ਪਹਿਲੇ ਤਾਂ ਸਿਕਿਉਰਿਟੀ ਦੀ ਹੈ। ਜਦੋਂ ਸਿਕਿਉਰਿਟੀ ਦੀ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਸਰ, ਸਾਰੇ ਪਾਸੇ ਬਹੁਤ ਜ਼ਿਆਦਾ ਕੰਮ ਖਰਾਬ ਹੈ ਸਰ। ਸਾਡੀ ਫੀਮੇਲਸ ਡਾਕਟਰਸ ਹੁੰਦੀਆਂ, ਫੀਮੇਲ ਸਟਾਫ ਹੁੰਦੇ, ਸਾਰੇ ਹੀ ਹੁੰਦੇ, ਈਵਨ ਪੇਸ਼ੈਂਟ ਵੀ ਫੀਮੇਲਸ ਜਿਹੜੇ ਆ, ਮੇਲ ਵੀ ਈਵਨ, ਮਤਲਬ they are feel ਅਨਸਿਕਿਉਰ ਕਿ ਵੀ ਉਹਨਾਂ ਨੂੰ ਸਿਕਿਉਰਿਟੀ ਨਹੀਂ ਹੈ। ਦਿਨ ਦਿਨੇ ਵੀ ਨਹੀਂ ਹੈ, ਰਾਤ ਦੀ ਤਾਂ ਮਤਲਬ ਰਾਤ ਨੂੰ ਤਾਂ ਵੈਸੇ ਹੀ ਇਦਾਂ ਦੀ ਰਾ- ਚੀਜ਼ ਹੈ ਕਿ ਜਿਹੜੀ ਅਨਸਿਕਿਉਰ ਫੀਲ ਹੁੰਦੀ, ਪਰ ਦਿਨੇ ਵੀ ਸਾਨੂੰ ਸਿਕਿਉਰਿਟੀ ਫੀਲ ਨਹੀਂ ਹੁੰਦੀ ਸਰ। ਇਸ ਲਈ ਸਾਨੂੰ security is very important sir.
Sir, ਕੁਝ ਲਿਖ ਕੇ ਦਿੱਤਾ ਕਿ ਸਿਕਿਉਰਿਟੀ ਮੰਗੀ ਤੁਸੀਂ?
ਹਾਂਜੀ ਸਰ ਜੀ, ਜਿੱਦਾਂ ਜਿੱਦਾਂ ਸਾਡੇ ਕੋਲ ਉੱਪਰ ਇਨਫੋਰਮੇਸ਼ਨ ਮੰਗਦੇ ਨੇ, ਅਸੀਂ ਸਿਕਿਉਰਿਟੀ ਪ੍ਰੋਸੈਸ ਉੱਪਰੋਂ ਕਾਫੀ ਚੱਲ ਰਿਹਾ। ਕੋਈ ਇਦਾਂ ਮਤਲਬ ਪੁੱਛਦੇ ਰਹਿੰਦੇ, ਅਸੀਂ ਦੱਸਦੇ ਰਹਿੰਦੇ ਹਾਂ, ਪਰ ਹਾਲੇ ਕੋਈ ਗਰਾਊਂਡ ਲੈਵਲ ਤੇ ਅ, ਉਸ ਚੀਜ਼ ਦਾ ਇਫੈਕਟ ਨਹੀਂ ਹੈ ਹਾਲੇ ਸਾਨੂੰ।
ਡਾਕਟਰ ਸਾਹਿਬ, ਇੱਕ ਜਿਹੜੇ ਇੱਥੇ ਮੈਡੀਸਨ ਲੈਣ ਹੁੰਦੇ ਆ, ਨਸ਼ਾ ਛਡਾਊ ਮੈਡੀਸਨ, ਉਹ ਤਕਰੀਬਨ ਅਸੀਂ ਦੇਖੇ ਸਾਰਾ ਸਾਰਾ ਦਿਨ ਇੱਥੇ ਹੀ ਰਹਿੰਦੇ ਆ।
ਹਾਂਜੀ ਸਰ, ਉਹ ਅ, ਰਹਿ- ਅ, ਇੱਥੇ ਰਹਿੰਦੇ ਹੋਣੇ ਆ, ਪਰ ਉਹ ਸਾਨੂੰ ਸਰ ਪਤਾ ਨਹੀਂ ਲੱਗਦਾ, ਅਸੀਂ ਉਹਨਾਂ ਨੂੰ ਆਇਡੈਂਟੀਫਾਈ ਨਹੀਂ ਕਰ ਸਕਦੇ ਕਿ ਵੀ ਇਹ ਤੁਸੀਂ ਵੀ ਜਾਂ ਤਾਂ ਸਾਡੇ ਨੂੰ ਪੁੱਛਣ ਲੱਗ ਪਈਏ ਕਿ ਵੀ ਤੁਸੀਂ, ਮਤਲਬ ਸਾਨੂੰ ਬੜਾ ਅ, ਅ, ਕਿਉਂਕਿ ਅ, ਪੁੱਛਣਾ ਔਖਾ ਲੱਗਦਾ ਉਹਨਾਂ ਨੂੰ ਕਿ ਵੀ ਤੁਸੀਂ ਨਸ਼ੇ ਵਾਲੇ ਹੋ, ਤੁਸੀਂ ਕੌਣ ਹੋ। ਤੇ ਫਿਰ ਪੁਲਿਸ ਵਾਲਿਆਂ ਨੂੰ ਕਿਹਾ ਹੈਗਾ, ਪੁਲਿਸ ਵਾਲੇ ਵਿੱਚ ਰਾਉਂਡ ਲਾਉਂਦੇ ਆ, ਪਰ ਇਹ ਚੀਜ਼ ਤਾਂ ਵੈਸੇ ਇੱਕ ਪ੍ਰੋਬਲਮ ਵੱਡੀ ਹੈ।
ਵੱਡੀ ਪ੍ਰੋਬਲਮ ਆ।
ਵੱਡੀ ਪ੍ਰੋਬਲਮ ਹੈ। ਜਿਹੜੇ ਵੈਸੇ ਤਾਂ ਸ਼ਾਇਦ ਨਸ਼ਾ ਛੁਡਾਊ ਕੇਂਦਰ, ਸ਼ਾਇਦ ਮਤਲਬ it is my personal ਕਿ ਵੀ ਸ਼ਾਇਦ ਅ, ਥਾਣੇ ਹੋਣ ਤੇ ਜ਼ਿਆਦਾ ਅੱਛੇ ਹੈ, ਪੁਲਿਸ ਸਟੇਸ਼ਨ 'ਚ ਹੋਣ ਤੇ ਜ਼ਿਆਦਾ ਅੱਛੇ ਹੈ।
ਜੀ। ਸਰ, ਅੱਜ ਮੇਨ ਕਾਰਨ ਅੱਠ ਤੋਂ ਗਿਆਰਾਂ ਜਿਹੜਾ ਸਿਕਿਉਰਿਟੀ ਦਾ ਮੇਨ ਕਾਰਨ ਆ।
ਸਿਕਿਉਰਿਟੀ ਦਾ ਮੇਨ ਕਾਰਨ ਆ ਥੋੜਾ ਜਿਹਾ ਮੈਨ ਪਾਵਰ, ਡਾਕਟਰਸ ਬਹੁਤ ਘੱਟ ਹੈਗੇ ਆ।
ਜੀ।
ਇੱਕ ਡਾਕਟਰ ਨੂੰ ਦੋ ਸੌ ਦੋ ਸੌ ਮਰੀਜ਼ ਦੇਖਣਾ ਪੈਂਦਾ, ਢਾਈ ਸੌ ਢਾਈ ਸੌ ਮਰੀਜ਼ ਦੇਖਣਾ ਪੈਂਦਾ। ਤੇ ਜੇ ਸਾਡੇ ਕੋਲ ਡਾਕਟਰਸ ਦੀ ਸਟਰੈਂਥ ਅੱਛੀ ਹੋਵੇ ਤੇ ਫਿਰ ਸਾਨੂੰ ਥੋੜਾ ਇੱਕ ਪੇਸ਼ੈਂਟ ਜੇ ਤੀਹ ਕੁ ਪੇਸ਼ੈਂਟ, ਚਾਲੀ ਪੇਸ਼ੈਂਟ, ਪੰਜਾਹ ਪੇਸ਼ੈਂਟ ਦੇਖਣ ਇੱਕ ਡਾਕਟਰ ਤੇ ਚੰਗੀ ਤਰ੍ਹਾਂ ਦੇਖ ਸਕਦੇ ਆ ਤੇ ਬਹੁਤ ਅੱਛੀ ਤਰ੍ਹਾਂ ਇਲਾਜ ਵੀ ਕਰ ਸਕਦੇ ਆ। ਉਹਨਾਂ ਮਰੀਜ਼ ਨੂੰ ਵੀ ਬਹੁਤ ਫਾਇਦਾ ਵਾ, ਫਿਰ ਡਾਕਟਰ ਨੂੰ ਵੀ ਇਹ ਹੈ ਕਿ ਵੀ ਉਹਨੂੰ ਇਹ ਲੱਗੇਗਾ ਕਿ ਮੈਂ ਬਹੁਤ ਅੱਛੀ ਤਰ੍ਹਾਂ ਪੇਸ਼ੈਂਟ ਦੇਖਿਆ।
ਇੱਕ ਸਰ ਹੋਰ ਕੁਐਸਚਨ ਆ, ਜਿਹੜਾ ਆਨਲਾਈਨ ਸ਼ੁਰੂ ਕੀਤਾ ਉਹਦੇ 'ਚ ਵੀ ਮਰੀਜ਼ ਨੂੰ ਕਾਫੀ ਖੱਜਲ ਖੁਆਰ ਹੋਣਾ ਪੈਂਦਾ ਜੀ।
ਉਹ ਆਨਲਾਈਨ 'ਚ ਸਰ ਜੀ ਸ- ਮਤਲਬ ਸਾਰਿਆਂ ਨੂੰ ਹੀ ਖੱਜਲ ਖੁਆਰੀ ਥੋੜੀ ਹੈਗੀ ਹੈ। ਉਹ 'ਚ ਸਾਨੂੰ ਵੀ ਮਤਲਬ ਪਹਿਲਾਂ ਉਹ ਪੇਸ਼ੈਂਟ ਦੀ ਪਰਚੀ ਤੇ ਲਿਖੋ, ਫਿਰ ਉਹਨੂੰ ਆਨਲਾਈਨ ਕਰੋ, ਫਿਰ ਉਹ ਦੂਜੇ ਮਤਲਬ ਥੋੜਾ ਉਹਦੇ ਨਾਲ ਪਰਚੀ ਵਰਕ ਵੀ ਨਾਲ ਚੱਲੀ ਜਾਂਦਾ, ਨਾਲ ਆਨਲਾਈਨ ਵਰਕ ਵੀ ਚੱਲੀ ਜਾਂਦਾ। ਤੇ ਨੈਟ ਤੇ ਤੁਹਾਨੂੰ ਦੱਸਿਆ ਜਿੱਦਾਂ ਪਹਿਲਾਂ ਅਸੀਂ ਨੈਟ ਤੇ ਡਿਪੈਂਡੈਂਟ ਹੋ ਗਏ ਥੋੜਾ। ਕਈ ਵਾਰੀ ਨੈਟ ਦੀ ਬੜੀ ਪ੍ਰੋਬਲਮ ਆਉਂਦੀ ਹੈ, ਦੋ ਦੋ ਘੰਟੇ ਬੰਦ, ਡੇਢ ਡੇਢ ਘੰਟਾ ਬੰਦ ਰਵੇ, ਮਰੀਜ਼ ਨੂੰ ਸਮਝਾਉਣਾ ਬੜਾ ਔਖਾ ਹੋ ਜਾਂਦਾ ਵਿਚਾਰਿਆਂ ਨੂੰ ਜਿਹੜੇ ਆਉਂਦੇ ਦੂਰੋਂ ਦੂਰੋਂ।
ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋ?
ਅਸੀਂ ਤਾਂ ਇਹ ਕਹਿੰਦੇ ਸਾਨੂੰ ਸਿਕਿਉਰਿਟੀ ਸਾਨੂੰ ਵੱਡੀ ਗੱਲ ਹੈ ਤੇ ਸਾਡੇ ਬਾਕੀ ਡਿਮਾਂਡ ਜਿਹੜੀਆਂ ਜ਼ਰੂਰੀ ਜ਼ਰੂਰੀ ਹੈਗੀਆਂ, ਸਟਰੈਂਥ ਵਧਾਈ ਜਾਵੇ ਮੈਡੀਕਲ ਆਫੀਸਰਸ।
ਬਿਲਕੁਲ ਜੀ, ਸਿਕਿਉਰਿਟੀ ਦੀ ਗੱਲ ਕੀਤੀ ਹੈ, ਡਾਕਟਰ ਸਾਹਿਬ ਸਾਡੇ ਨਾਲ ਹੈ। ਸਭ ਤੋਂ ਪਹਿਲੇ ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ ਜੀ?
ਡਾਕਟਰ ਜਸਦੀਪ ਸਿੰਘ।
ਜੀ ਸਰ। ਸਰ, ਅੱਜ ਜਿਹੜੀ ਅੱਠ ਤੋਂ ਗਿਆਰਾਂ ਹੜਤਾਲ ਕੀਤੀ ਹੈ, ਕੀ ਕਾਰਨ ਹੋਇਆ
ਅ, ਜਿਵੇਂ ਐਸਐਮਓ ਸਾਹਿਬ ਨੇ ਦੱਸਿਆ ਹੈ ਕਿ ਸਭ ਤੋਂ ਅ, ਮੁੱਖ ਮੰਗਾਂ ਜਿਹੜੀਆਂ ਸਾਡੀਆਂ ਨੇ, ਉਹਨਾਂ ਵਿੱਚੋਂ ਪਹਿਲੀ ਹੈ ਸਿਕਿਉਰਿਟੀ। ਸੁਰੱਖਿਆ ਜ਼ਰੂਰ ਹੋਣੀ ਚਾਹੀਦੀ ਹੈ। ਕਿਸੇ ਵੀ ਹਸਪੀਟਲ ਦੇ ਵਿੱਚ ਇੱਥੇ ਨੇੜੇ ਤੇੜੇ ਕੋਈ ਸੁਰੱਖਿਆ ਨਹੀਂ ਹੈ। ਰਾਤ ਨੂੰ ਫੀਮੇਲ ਸਟਾਫ, ਫੀਮੇਲ ਡਾਕਟਰਸ ਹੁੰਦੀਆਂ ਨੇ, ਪੂਰਾ ਅਨਸੇਫ ਫੀਲ ਕਰਦੀਆਂ ਨੇ। ਸੋ ਇਹ ਸਾਡੀ ਮੰਗ ਪੂਰੇ ਪੰਜਾਬ ਲੈਵਲ ਤੇ ਹੈ ਕਿ ਸਾਰੇ H S D H, D H ਤੇ ਸੀ ਐਚ ਸੀ ਸਿਕਿਉਰਿਟੀ ਹੋਣੀ ਚਾਹੀਦੀ ਚੌਵੀ ਬਾਈ ਸੱਤ।
ਜੀ? ਅਹ ਤੁਹਾਡੇ ਕਹਿਣ ਦਾ ਮਤਲਬ ਕੋਈ ਨਾ ਦਿਨ ਨੂੰ ਹੁੰਦੀ ਸਿਕਿਉਰਿਟੀ, ਨਾ ਰਾਤ ਨੂੰ ਹੁੰਦੀ ਹੈ
ਬਿਲਕੁਲ ਜੀ, ਨਾ ਦਿਨ ਹੁੰਦੀ ਹੈ, ਨਾ ਰਾਤ ਨੂੰ ਹੁੰਦੀ ਹੈ।
ਜੀ। ਉਸ ਦਾ ਮਤਲਬ ਤੁਸੀਂ ਲਿਖ
ਕਈ ਤਰ੍ਹਾਂ ਦੇ ਕੇਸ ਹੁੰਦੇ ਆ ਰਾਤ ਨੂੰ ਲੜਾਈ ਝਗੜੇ ਦੇ, ਅੱਧੇ ਨੇ ਸ਼ਰਾਬ ਪੀਤੀ ਹੁੰਦੀ ਹੈ, ਉਹ ਮਿਸਬਿਹੇਵ ਕਰਦੇ ਨੇ, ਸੋ ਸਾਨੂੰ ਬੜੀ ਪ੍ਰੋਬਲਮ ਆਉਂਦੀ ਹੈ।
ਮੇਨ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ ਕਿਹੜੀ
ਬਿਲਕੁਲ ਜੀ, ਸਿਕਿਉਰਿਟੀ ਇੱਥੇ ਹੋਣੀ ਚਾਹੀਦੀ, ਚੌਵੀ ਘੰਟੇ ਹੋਣੀ ਚਾਹੀਦੀ ਹੈ।
ਜੀ? ਸਿਕਿਉਰਿਟੀ ਗੱਲਬਾਤ ਥੋੜੀ ਜਿਹੀ ਕਰ ਲੈਂਦੇ ਆ। ਡਾਕਟਰ ਸਾਹਿਬ, ਕੀ ਨਾਮ ਕੀ ਹੈ ਜੀ?
नमस्कार जी, मैं डॉक्टर चरणजीत कौर, एमओ डेंटल।
ਜੀ
आज हम स्ट्राइक पे हैं। हमारा जो मेन मोटिव है, हमारी जो मेन डिमांड है, वो है सिक्योरिटी की।
ਜੀ
जब हम हॉस्पिटल में वर्किंग आवर्स में होते हैं तो यहाँ पे सिक्योरिटी बिल्कुल भी नहीं है। यहाँ पे डी एडिक्शन सेंटर होने की वजह से पेशेंट्स हमारे पास इस तरीके के भी आते हैं जो नशा छुड़ाने के लिए मेडिसिन्स लेने आते हैं, तो वो सारा दिन हॉस्पिटल में इधर उधर घूमते रहते हैं। तो जो पेशेंट्स ऑलरेडी एडमिटेड हैं उनकी भी सेफ्टी का मेन इशू है। Not only for doctors, safety patients की भी ज़रूरी है।
ਜੀ
तो हमारी मेन मांग सेफ्टी की ही है। Thank you.
ਜੀ। ਕਿਆ ਨਾਮ ਕੀ ਨਾਮ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਡਾਕਟਰ ਰੂਥ ਹੈ।
ਜੀ
ਹਾਂਜੀ, ਔਰ ਮੈਂ ਬਲੱਡ ਬੈਂਕ ਇੰਚਾਰਜ ਹਾਂ ਇੱਥੇ ਨਕੋਦਰ। ਅ, ਜਿਹੜੀ ਅੱਜ ਦੀ ਹੜਤਾਲ ਹੋ ਰਹੀ ਹੈ, ਜਿਹੜੀਆਂ ਸਾਡੀਆਂ ਮੰਗਾਂ ਨੇ, ਉਹਨਾਂ ਵਿੱਚੋਂ ਇੱਕ ਜਿਹੜੀ ਪ੍ਰਮੁੱਖ ਮੰਗ ਹੈ, ਉਹ ਹੈ ਸਿਕਿਉਰਿਟੀ। ਹੁਣ ਅਸੀਂ ਜਿਸ ਤਰ੍ਹਾਂ ਅਸੀਂ ਓਪੀਡੀ ਵੀ ਕਰਦੇ ਹਾਂ ਤੇ ਸਾਰੇ ਡਾਕਟਰ ਜਿਸ ਤਰ੍ਹਾਂ ਦੱਸ ਰਹੇ ਨੇ ਤੁਹਾਨੂੰ ਕਿ ਪੇਸ਼ੈਂਟਸ ਆ ਰਹੇ ਨੇ, ਪੇਸ਼ੈਂਟਸ ਰਾਤ ਨੂੰ ਵੀ ਆਉਂਦੇ, ਲੜਾਈ ਝਗੜੇ ਵਾਲੇ ਕੇਸਸ ਨੇ, ਕੋਈ ਵੀ ਪੇਸ਼ੈਂਟ ਆਏ ਅਸੀਂ ਤੇ ਅਟੈਂਡ ਕਰਨਾ ਹੈ। ਨਸ਼ੇੜੀ ਆ ਰਹੇ ਨੇ ਇੱਥੇ, because de addiction centre ਹੈ, ਸਾਨੂੰ ਨਹੀਂ, ਅਸੀਂ ਡਿਸਟਿੰਗੁਇਸ਼ ਨਹੀਂ ਕਰ ਸਕਦੇ ਕਿ ਨਸ਼ੇੜੀ ਕੌਣ ਹੈ, ਕੌਣ ਨਹੀਂ ਹੈ। ਬਟ ਬਹੁਤ ਸਾਰਾ ਮਿਸਬਿਹੇਵ ਜਿਹੜਾ ਜਿਸ ਤਰ੍ਹਾਂ ਕਿ ਆਪਣਾ ਫੀਮੇਲ ਸਟਾਫ ਹੈ, ਉਹਨਾਂ ਨਾਲ ਹੁੰਦਾ ਹੈ। ਪੇਸ਼ੈਂਟ ਇੱਥੇ ਘੁੰਮਦੇ ਰਹਿੰਦੇ ਨੇ, ਸਾਨੂੰ ਅਸੀਂ ਕੁਝ ਕਹਿ ਨਹੀਂ ਸਕਦੇ ਕਿ ਪੇਸ਼ੈਂਟ ਦੇ ਰਿਲੇਟਿਵਸ ਨੇ ਕੌਣ ਹੈ। ਸਾਰਾ ਦਿਨ ਘੁੰਮਦੇ ਰਹਿੰਦੇ ਨੇ, ਕੁਝ ਵਾਰਡ 'ਚ ਨੇ, ਵਾਰਡ 'ਚ ਆ ਕੇ ਪੈ ਜਾਂਦੇ ਨੇ ਵਿਦਆਊਟ ਪਰਮਿਸ਼ਨ, ਔਰ ਸਾਡੇ ਮਤਲਬ ਕਿ ਬਹੁਤ ਮੁਸ਼ਕਿਲ ਆ ਰਹੀ ਹੈ ਇਸ ਚੀਜ਼ ਨੂੰ ਟੈਕਲ ਕਰਨ ਲਈ। ਸਾਡੇ ਇਹੀ ਮੰਗ ਹੈ ਅ, ਸਰਕਾਰ ਤੋਂ ਕਿ ਇਹਨੂੰ ਇਹ ਵਨ ਆਫ ਦਾ ਇੱਕ ਜਿਹੜਾ ਏਜੰਡਾ ਇਹ ਹੈਗਾ ਹੈ ਕਿ ਸਿਕਿਉਰਿਟੀ ਪ੍ਰਦਾਨ ਕੀਤੀ ਜਾਵੇ ਡਾਕਟਰਸ ਨੂੰ। ਦੂਸਰਾ ਇਹ ਹੈ ਕਿ ਅ, ਇਸ ਵਕਤ ਜਿਹੜੇ ਡਾਕਟਰਸ, ਜਿੰਨੀ ਵੀ ਸਟਰੈਂਥ ਫੋਰਸ ਜਿਹੜੀ ਪੰਜਾਬ ਵਿੱਚ ਡਾਕਟਰਸ ਦੀ ਬਹੁਤ ਘੱਟ ਹੈ ਤੇ ਡਾਕਟਰਸ ਦੀ ਰਿਕਰੂਟਮੈਂਟ ਜਿਹੜੀ ਹੈ ਬਹੁਤ ਸਲੋ ਪੇਸ ਤੇ ਚੱਲ ਰਹੀ ਹੈ। ਸਾਨੂੰ ਡਾਕਟਰਸ ਦੀ ਰਿਕਰੂਟਮੈਂਟ ਜਿਹੜੀ ਹੈ ਘੱਟੋ ਘੱਟ ਪਚੱਤਰ ਪਰਸੈਂਟ ਕੈਡਰ 'ਚ ਚਾਹੀਦੀ ਹੈ, ਤਾਂ ਕਿ ਅ, ਸਾਰੇ ਡਾਕਟਰਸ, ਜਿੰਨਾ ਵੀ ਪੇਸ਼ੈਂਟ ਦਾ ਲੋਡ ਪੈ ਰਿਹਾ, ਉਹਨਾਂ ਨੂੰ ਅੱਛੇ ਤਰੀਕੇ ਨਾਲ ਦੇਖ ਸਕੀਏ, ਤਾਂ ਕਿ ਸਿਹਤ ਰਿਗਾਰਡਿੰਗ ਜਿਹੜੀਆਂ ਵੀ ਅਸੀਂ ਉਹਨਾਂ ਨੂੰ ਅ, ਪ੍ਰ- ਸੁਵਿਧਾਵਾਂ ਪ੍ਰੋਵਾਈਡ ਕਰ ਰਹੇ ਹਾਂ, ਉਹ ਚ- ਬਿਹਤਰ ਤਰੀਕੇ ਨਾਲ ਪ੍ਰੋਵਾਈਡ ਕਰ ਸਕੀਏ। ਇਹ ਦੋ ਪ੍ਰਮੁੱਖ ਮੰਗਾਂ ਨੇ ਸਾਡੀਆਂ।
ਪਰਸਨ। ਹਾਂ, ਡਾਕਟਰ ਸਾਹਿਬ ਕੁਝ ਕਹਿਣਾ ਚਾਹੁੰਦੇ ਆ, ਮੈਂ ਜ਼ਰੂਰ ਗੱਲ ਕਰਾਂਗਾ।
ਮੈਂ ਅੱਠ ਤੋਂ ਗਿਆਰਾਂ ਸਾਡੀ ਓਪੀਡੀ ਬੰਦ ਹੈ, ਓਪੀਡੀ ਬੰਦ ਹੈ, ਸਾਡੇ ਸਰਜੇਰੀਅਨ ਹੁੰਦੇ ਪਏ ਹੈ ਤੇ ਸਾਡੇ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਤੇ ਸਾਡੇ ਬਲੱਡ ਬੈਂਕ ਰਿਲੇਟਡ ਜੇ ਕੋਈ ਬਲੱਡ ਚੜ੍ਹਦਾ ਪਿਆ ਜਾਂ ਇਦਾਂ ਹੁੰਦਾ ਕੋਈ ਐਮਰਜੈਂਸੀ, ਅਸੀਂ ਬਿਲਕੁਲ ਨਹੀਂ ਬੰਦ ਕੀਤੀ, ਓਪੀਡੀ ਹੈ ਸਿਰਫ।
ਜੀ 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 ਜੀ
ਉਹ ਵੀ ਅਸੀਂ ਸਾਰੇ ਪੇਸ਼ੈਂਟਸ ਨੂੰ ਇੱਥੇ ਚੰਗੀ ਤਰ੍ਹਾਂ ਆਪਣੇ ਆਪ ਨੂੰ ਆਪਣੇ ਵੱਲੋਂ ਸਮਝਾਇਆ ਹੈਗਾ ਕਿ ਕਿਉਂ ਕਰ ਰਹੇ ਹਾਂ ਤੇ ਉਹਨਾਂ ਦੀ ਰਜਾਮੰਦੀ ਦੇ ਨਾਲ ਹੀ ਇੱਕ ਤਰ੍ਹਾਂ ਦਾ ਅਸੀਂ ਚੱਲ ਰਹੇ ਹਾਂ ਤੇ ਗਿਆਰਾਂ ਵਜੇ ਤੋਂ ਬਾਅਦ ਅਸੀਂ ਸਾਰੇ ਮਰੀਜ਼ ਦੇਖ ਕੇ ਜਾਵਾਂਗੇ।
ਜੀ
ਅੱਛਾ, ਇਹ ਜਿਹੜੀ ਸਟ੍ਰਾਈਕ ਹੈ ਸਾਡੀ ਅ, ਸਿਰਫ ਇੱਕ ਦਿਨ ਦੀ ਨਹੀਂ ਹੈ। ਇਹ ਅਸੀਂ ਫੇਜ਼ ਵਾਈਜ਼ ਸਟ੍ਰਾਈਕ ਸਾਡੀ ਜਿਹੜੀ ਪੀਸੀਐਮਐਸ ਸਟੇਟ ਐਸੋਸੀਏਸ਼ਨ ਹੈ, ਉਹਨਾਂ ਵੱਲੋਂ ਕਾਲ ਦਿੱਤੀ ਗਈ ਹੈ। ਅੱਜ ਦੀ, ਕੱਲ੍ਹ ਦੀ ਤੇ ਪਰਸੋਂ ਦੀ ਇਹ ਅੱਠ ਤੋਂ ਗਿਆਰਾਂ ਵਜੇ ਦੀ ਸਵੇਰੇ ਦੀ ਹੜਤਾਲ ਹੈ ਤਿੰਨ ਅ, ਤਿੰਨ ਦਿਨ ਵਾਸਤੇ, ਅ, ਕਿਉਂਕਿ ਪਰਸੋਂ ਗਿਆਰਾਂ ਨੂੰ ਅ, ਵਿੱਤ ਮੰਤਰੀ ਸਾਹਿਬ ਜੀ ਨਾਲ ਸਾਡੀ ਐਸੋਸੀਏਸ਼ਨ ਦੀ ਮੀਟਿੰਗ ਹੈ।
ਜੀ।
ਉਸ ਮੀਟਿੰਗ ਦੇ ਜੋ ਵੀ ਨਤੀਜਾ ਨਿਕਲਦਾ, ਉਸ ਦੇ ਅਕੋਰਡਿੰਗਲੀ ਹੀ ਉਸ ਤੋਂ ਅੱਗੇ ਵਾਲੇ ਦਿਨਾਂ ਦੇ ਕੋਈ ਹੜਤਾਲ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਫਿਰ ਫੈਸਲਾ ਜੋ ਵੀ ਸਟੇਟ ਐਸੋਸੀਏਸ਼ਨ ਲਏਗੀ, ਉਸ ਹਿਸਾਬ ਨਾਲ ਹੋਏਗਾ। ਅਗਰ ਕੋਈ ਫੈਸਲਾ ਨਹੀਂ ਬਣਦਾ ਤਾਂ ਅ, ਬਾਰਾਂ ਤਰੀਕ ਤੋਂ ਇਹ ਫੁੱਲ ਫਲੈਜਡ, ਯਾਨੀ ਕਿ ਪੂਰੀ ਦੀ ਓਪੀਡੀ ਬੰਦ ਰ- ਰਹੇਗੀ ਸਿਵਾਏ ਐਮਰਜੈਂਸੀ ਸਰਵਿਸਿਜ਼ ਦੇ।
ਬਹੁਤ ਵਧੀਆ ਇੱਕ ਸਵਾਲ ਦਿੱਤਾ ਜੀ, ਦੱਸਿਆ ਜੀ ਇਹਨਾਂ ਨੇ ਕਿਹਾ ਜੀ ਤਿੰਨ ਦਿਨ ਲਗਾਤਾਰ ਤਿੰਨ ਦਿਨ ਇਸੇ ਤਰ੍ਹਾਂ ਜਿਹੜੀ ਓਪੀਡੀ ਆ, ਡਾਕਟਰ ਸਾਹਿਬ ਨੇ ਦੱਸਿਆ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਬੰਦ ਰਹੇਗੀ। ਉਸ ਤੋਂ ਬਾਅਦ ਮੰਤਰੀ ਸਾਹਿਬ ਨਾਲ ਇਹਨਾਂ ਦਾ ਕੋਈ ਮੀਟਿੰਗ ਹੈਗੀ ਆ, ਜੇ ਮੀਟਿੰਗ 'ਚ ਨਹੀਂ ਫੈਸਲਾ ਹੁੰਦਾ ਤੇ ਓਪੀਡੀ ਲਗਾਤਾਰ ਇਸੇ ਤਰ੍ਹਾਂ ਹੀ ਬੰਦ ਰਹੇਗੀ ਔਰ ਸਿਰਫ ਐਮਰਜੈਂਸੀ ਔਰ ਗਿਆਰਾਂ ਵਜੇ ਤੋਂ ਬਾਅਦ ਹੀ ਡਾਕਟਰ ਕੰਮ ਕਰਨਗੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।